Ludhiana ਦੇ ਕੈਲਾਸ਼ ਨਗਰ ਚੌਂਕ ਦੇ ਨੇੜੇ ਇੱਕ ਪ੍ਰਾਪਰਟੀ ਕਾਰੋਬਾਰੀ Chetan Jain ਦੇ ਘਰ ਤੇ ਜਿਹੜੀ ਹੈ ਉਹ ਕੇਂਦਰੀ ਏਜੰਸੀਆਂ ਦੀ ਰੇਡ ਪਈ ਹੈ। ਦੱਸ ਦਈਏ, 2 ਸਤੰਬਰ ਨੂੰ ਪਹਿਲਾਂ ਵੀ ਜਿਹੜੀ ਹੈ ਉਹਨਾਂ ਦੇ ਘਰ ਇਨਕਮ ਟੈਕਸ ਦੀ ਜਿਹੜੀ ਹੈ ਰੇਡ ਹੋਈ ਸੀਗੀ। ਹਿਊਂਡੀ ਪਰਚਾ ਕਾਰੋਬਾਰੀ ਨੇ, ਨਾਲ ਪ੍ਰਾਪਰਟੀ ਦਾ ਕਾਰੋਬਾਰ ਵੀ ਕਰਦੇ ਨੇ ਅਤੇ ਅੱਜ ਉਹਨਾਂ ਤੇ ਕੇਂਦਰੀ ਏਜੰਸੀਆਂ ਦਾ ਸ਼ਿਕੰਜਾ ਦੁਬਾਰਾ ਇੱਕ ਵਾਰ ਤੋਂ ਫਿਰ ਤੋਂ ਕੱਸਿਆ ਗਿਆ। ਉਹਨਾਂ ਦੇ ਘਰ ਤੇ ਬਾਹਰ ਗੱਡੀਆਂ ਜਿਹੜੀਆਂ ਨੇ, ਉਹਨਾਂ ਦੇ ਠਿਕਾਣਿਆਂ ਤੇ ਜਿਹੜੀ ਹੈ ਰੇਡ ਚੱਲ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਕਿੰਨੀਆਂ ਕੇਂਦਰੀ ਏਜੰਸੀ ਦੀਆਂ ਗੱਡੀਆਂ ਜਿਹੜੀਆਂ ਨੇ ਉਹਨਾਂ ਦੀ ਜਗ੍ਹਾ ਤੇ ਪਹੁੰਚੀਆਂ ਹੋਈਆਂ ਨੇ ਤੇ ਰੇਡ ਲਗਾਤਾਰ ਜਿਹੜੀ ਹੈ ਉਹ ਜਾਰੀ ਹੈ। ਦੱਸ ਦਈਏ, 2 ਸਤੰਬਰ ਨੂੰ ਜਦੋਂ ਇਨਕਮ ਟੈਕਸ ਦੀ ਰੇਡ ਹੋਈ ਸੀ ਤੇ ਉਸ ਦੇ ਵਿੱਚ ਇਹ ਚਰਚਾ ਚੱਲ ਰਹੀ ਹੈ ਕਿ ਉਹਨਾਂ ਦੀ ਜਗ੍ਹਾ ਤੋਂ ਬਹੁਤ ਸਾਰੀਆਂ ਪਰਚੀਆਂ ਜਿਹੜੀਆਂ ਨੇ ਉਹ ਮਿਲੀਆਂ ਸੀ, ਕੱਚੀਆਂ ਪਰਚੀਆਂ ਮਿਲੀਆਂ ਸੀਗੀਆਂ, ਜਿਸ ਕਰਕੇ ਅੱਗੇ ਦੁਬਾਰਾ ਸ਼ਿਕੰਜਾ ਜਿਹੜਾ ਕੱਸਿਆ ਗਿਆ। ਉਦੋਂ ਸਿਰਫ Chetan Jain ਤੇ ਨਹੀਂ, ਨਾਲ ਹੋਰ ਵੀ ਵਿਅਕਤੀਆਂ ਤੇ ਰੇਡ ਜਿਹੜੀ ਹੈ ਪਈ ਸੀਗੀ। ਇਹ ਵੀ ਚਰਚਾ ਦੇ ਵਿੱਚ ਹੈ ਕਿ ਜਿਹੜੇ Chetan Jain ਨੇ ਉਹ ਹਿਊਂਡੀ ਪਰਚਾ ਯਾਨੀ ਵਿਆਜ ਦਾ ਕੰਮ ਜਿਹੜਾ ਉਹ ਕਰਦੇ ਨੇ ਅਤੇ ਵੱਡੇ ਵੱਡੇ ਕਾਰੋਬਾਰੀ, ਹੌਜ਼ਰੀ ਕਾਰੋਬਾਰੀਆਂ ਦੇ ਜਿਹੜੇ ਪੈਸੇ ਨੇ ਉਹਨਾਂ ਨੂੰ ਵਿਆਜ ਤੇ ਚੜਵਾਉਂਦੇ ਨੇ ਤਾਂ ਉਹਨਾਂ ਦੇ ਪੈਸੇ ਜਿਹੜੇ ਵਧਾਉਂਦੇ ਨੇ। ਟੈਕਸ ਦੀ ਵੀ ਵਿੱਚ ਜਿਹੜੀ ਹੈ ਉਹ ਹੇਰਾਫੇਰੀ ਉਹ ਹੁੰਦੀ ਹੈ, ਜਿਸ ਕਰਕੇ ਕੇਂਦਰੀ ਏਜੰਸੀਆਂ ਨੇ ਇੱਕ ਵਾਰ ਫਿਰ ਤੋਂ ਉਹਨਾਂ ਤੇ ਸ਼ਿਕੰਜਾ ਕੱਸਿਆ ਤੇ ਲਗਾਤਾਰ ਰੇਡ ਜਿਹੜੀ ਹੈ ਉਹਨਾਂ ਤੇ ਜਾਰੀ ਹੈ। ਬਹੁਤ ਸਾਰੇ ਇਸ ਰੇਡ ਤੋਂ ਬਾਅਦ ਕਿਹਾ ਜਾ ਰਿਹਾ ਹੈ ਕਿ ਜਿਹੜੇ ਹੌਜ਼ਰੀ ਦੇ ਵੱਡੇ ਕਾਰੋਬਾਰੀ ਨੇ ਉਹ ਵੀ ਇਨਕਮ ਟੈਕਸ ਵਿਭਾਗ ਦੀ ਰੇਡ ਰਡਾਰ ਤੇ ਜਿਹੜੇ ਆ ਉਹ ਆ ਗਏ ਸੀਗੇ, ਕਿਉਂਕਿ ਬਹੁਤ ਸਾਰਿਆਂ ਦੇ ਕੱਚੇ ਚਿੱਠੇ ਜਿਹੜੇ ਨੇ ਉਹ ਇਸ ਕਾਰੋਬਾਰੀ ਕੋਲੋਂ ਜਿਹੜੇ ਆ ਉਹ ਮਿਲੇ ਨੇ। ਬਹੁਤ ਸਾਰੀਆਂ ਕੱਚੀਆਂ ਪਰਚੀਆਂ ਜਿਹੜੀਆਂ ਨੇ ਇਸ ਵਪਾਰੀ ਦੇ ਕੋਲੋਂ ਉਹ ਮਿਲੀਆਂ ਨੇ, ਜਿਸ ਕਰਕੇ ਹੌਜ਼ਰੀ ਇੰਡਸਟਰੀ ਦੇ ਵਿੱਚ ਬਹੁਤ ਸਾਰੇ ਅਜਿਹੇ ਵਪਾਰੀ ਨੇ ਜਿਨ੍ਹਾਂ ਨੂੰ ਠੰਡੇ ਮੌਸਮ ਦੇ ਵਿੱਚ ਵੀ ਹੁਣ ਪਸੀਨੇ ਆਣੇ ਸ਼ੁਰੂ ਹੋ ਗਏ ਨੇ ਕਿ ਕਿਤੇ ਇਨਕਮ ਟੈਕਸ ਜਾਂ ਈਡੀ ਦਾ ਜਿਹੜਾ ਸੂਈ ਹੈ ਉਹਨਾਂ ਦੇ ਵੱਲ ਨਾ ਘੁੰਮ ਜਾਏ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਨਾਲ ਸਾਂਝੀਆਂ ਕਰ ਰਹੇ ਹਾਂ ਕਿ Chetan Jain ਤੇ ਕੇਂਦਰੀ ਏਜੰਸੀਆਂ ਦੀ ਜਿਹੜੀ ਰੇਡ ਹੈ ਉਹ ਚੱਲ ਰਹੀ ਹੈ। 2 ਸਤੰਬਰ ਨੂੰ ਪਹਿਲਾਂ ਵੀ ਇਨਕਮ ਟੈਕਸ ਦੀ ਰੇਡ ਜਿਹੜੀ ਹੈ ਉਹਨਾਂ ਤੇ ਪਈ ਸੀਗੀ, ਤਾਂ ਲਗਾਤਾਰ ਇਨਕਮ ਟੈਕਸ ਵਿਭਾਗ ਜਿਹੜਾ ਉਹ ਸ਼ਿਕੰਜਾ ਕੱਸਦਾ ਨਜ਼ਰ ਆ ਰਿਹਾ। ਵਿਆਜ ਤੇ ਪੈਸੇ ਚੜਾਉਣ ਦਾ ਕੰਮ ਜਿਹੜਾ ਇਹ ਕਾਰੋਬਾਰੀ ਕਰਦੇ ਨੇ, ਨਾਲ ਪ੍ਰਾਪਰਟੀ ਦਾ ਕਾਰੋਬਾਰ ਵੀ ਇਹ ਕਾਰੋਬਾਰੀ Chetan Jain ਕਰਦੇ ਨੇ, ਪਰ ਹੁਣ ਇਨਕਮ ਟੈਕਸ ਦਾ ਸ਼ਿਕੰਜਾ ਜਿਹੜਾ ਲਗਾਤਾਰ ਕੱਸਿਆ ਜਾ ਰਿਹਾ ਹੈ। ਇਹ ਵੀ ਦੱਸਿਆ ਜਾ ਰਿਹਾ ਕਿ 2 ਸਤੰਬਰ ਨੂੰ ਜਿਹੜੀ ਰੇਡ ਪਈ ਸੀਗੀ, ਉਸੇ ਮਾਮਲੇ ਦੇ ਵਿੱਚ ਦੁਬਾਰਾ ਜਾਂਚ ਕਰਨ ਦੇ ਵਾਸਤੇ ਜਿਹੜੀਆਂ ਕੇਂਦਰੀ ਏਜੰਸੀ ਦੀਆਂ ਟੀਮਾਂ ਨੇ ਉਹ ਦੁਬਾਰਾ ਉਸੇ ਥਾਂ ਤੇ ਜਿਹੜੀ ਰੇਡ ਕਰਨ ਆਈਆਂ ਨੇ, ਕਿਉਂਕਿ ਪਹਿਲਾਂ ਉਹਨਾਂ ਨੂੰ ਬਹੁਤ ਕੁਝ ਮਿਲਿਆ ਸੀਗਾ ਉੱਥੋਂ। ਬਹੁਤ ਸਾਰੀਆਂ ਕੱਚੀਆਂ ਪਰਚੀਆਂ ਜਿਹੜੀਆਂ ਨੇ ਉਹ ਮਿਲੀਆਂ ਸੀਗੀਆਂ। ਚਰਚਾ ਅਜਿਹੀ ਚੱਲ ਰਹੀ ਹੈ ਕਿ ਦੁਬਾਰਾ ਤੋਂ ਉਹਨਾਂ ਤੇ ਸ਼ਿਕੰਜਾ ਉਸੇ ਕੇਸ ਦੇ ਵਿੱਚ ਉਹ ਕੱਸਿਆ ਜਾ ਰਿਹਾ। ਤਾਂ ਵਧੇਰੇ ਅਪਡੇਟਸ ਨਾਲ ਜੁੜੇ ਰਹੋ। Ludhiana ਤੋਂ ਸਰਨਜੀਤ ਸਿੰਘ, Jan Hetaishi, ਧੰਨਵਾਦ।